Gurnam Singh Charuni ਹੋਰਾਂ ਨੇ ਕਿਹਾ ਹੈ ਕਿ ਜੇਕਰ ਸਾਡਾ ਸਾਥ ਮੰਗਿਆ ਹੁੰਦਾ, ਸਾਡੇ ਨਾਲ ਰਲ ਕੇ ਤੁਰੇ ਹੁੰਦੇ, ਤਾਂ ਅੱਜ ਸ਼ੰਭੂ ਬੈਰੀਅਰ ਦੀ ਥਾਂ ਦੇ ਉੱਤੇ ਮੁੜ ਦਿੱਲੀ ਦੇ ਵਿੱਚ ਮੋਰਚਾ ਲੱਗਿਆ।
ਕਿਉਂਕਿ ਉੱਥੇ ਕਾਫੀ ਟੈਨਸ਼ਨ ਚੱਲ ਰਹੀ ਆ ਸ਼ੰਭੂ ਮੋਰਚੇ ਤੇ ਸਥਾਨਕ ਲੋਕਾਂ ਦੇ ਵੀ, ਜਿਹੜੇ ਕਿ ਲੋਕ ਚਾਹੁੰਦੇ ਆ ਕਿ ਜੀ ਸਾਨੂੰ ਰਸਤਾ ਦਿਓ।
ਹੂੰ ਹੂੰ
ਹੁਣ ਘੱਗਰ ਦਾ ਮੀਂਹ ਆ ਗਿਆ, ਘੱਗਰ ਨੇ ਸਾਡੇ ਛੋਟੇ ਛੋਟੇ ਬਣਾਏ ਪੁਲ ਤੋੜ ਦੇਣੇ ਆ, ਸਾਨੂੰ ਅੰਬਾਲੇ ਤੱਕ ਜਾਣ ਵਾਸਤੇ ਬੜਾ ਮੁਸ਼ਕਲ ਹੋਣਾ। ਕੱਲ੍ਹ ਰੁਲਦੂ ਸਿੰਘ ਮਾਨਸਾ ਨੇ ਕਿਹਾ ਸੀਗਾ ਕਿ ਭਾਈ ਉਹਨੂੰ ਚੱਕ ਲਓ, ਇੱਕ ਪਾਸੇ ਤੋਂ ਛੱਡ ਦਿਓ ਲਾਂਘਾ, ਅਸੀਂ ਵੀ ਛੱਡਿਆ ਸੀਗਾ ਦਿੱਲੀ। ਇੱਕ ਚਾਹ ਵੇਚਣ ਵਾਲਾ ਦਾ ਵੇਚਣ ਵਾਲੇ ਦਾ ਪੁੱਤ, ਉਹਦਾ ਬਾਪ ਚਾਹ ਵੇਚਦਾ ਸੀ ਮੋਦੀ ਦਾ। ਜੇ ਚਾਹ ਵੇਚਣ ਵਾਲੇ ਦਾ ਪੁੱਤ ਪ੍ਰਧਾਨ ਮੰਤਰੀ ਬਣ ਸਕਦਾ ਤਾਂ ਮਤਲਬ ਕੁਝ ਵੀ ਹੋ ਸਕਦਾ। ਕਹਿੰਦਾ ਸਾਡੀ ਇਹ ਤਮੰਨਾ ਕਿ ਉਹਨਾਂ ਨੂੰ ਛੱਡਣਾ ਚਾਹੀਦਾ ਰਸਤਾ, ਜੇ ਅਸੀਂ ਹੁੰਦੇ ਨਾ ਵਿੱਚ, ਕਹਿੰਦਾ ਮੋਰਚਾ ਸ਼ੰਭੂ ਨਾ ਲੱਗਦਾ, ਮੋਰਚਾ ਦਿੱਲੀ ਲੱਗਦਾ, ਜੇ ਸਾਡੀ ਵਿੱਚ ਸ਼ਮੂਲੀਅਤ ਹੁੰਦੀ।
ਹੂੰ ਜੀ। ਸ਼ੰਭੂ ਕਿਸਾਨ ਮੋਰਚਾ ਚੱਲ ਰਿਹਾ ਹੈ ਤੇ ਇਸੇ ਦੌਰਾਨ ਕਿਸਾਨ ਆਗੂਆਂ ਦੇ ਬਿਆਨ ਵੀ ਆਉਂਦੇ ਨੇ, ਤੇ ਹੁਣ ਇੱਕ Gurnam Singh Charuni ਹੋਰਾਂ ਨੇ ਕਿਹਾ ਹੈ ਕਿ ਜੇਕਰ ਸਾਡਾ ਸਾਥ ਮੰਗਿਆ ਹੁੰਦਾ, ਸਾਡੇ ਨਾਲ ਰਲ ਕੇ ਤੁਰੇ ਹੁੰਦੇ, ਤਾਂ ਅੱਜ ਸ਼ੰਭੂ ਬੈਰੀਅਰ ਦੀ ਥਾਂ ਦੇ ਉੱਤੇ ਮੁੜ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਹੁੰਦਾ।
ਉਹ ਅਸਲ 'ਚ ਨਾ ਕੱਲ੍ਹ Gurnam Singh Charuni, ਕਿਉਂਕਿ ਉੱਥੇ ਕਾਫੀ ਟੈਨਸ਼ਨ ਚੱਲ ਰਹੀ ਆ ਸ਼ੰਭੂ ਮੋਰਚੇ ਤੇ ਸਥਾਨਕ ਲੋਕਾਂ ਦੇ ਵੀ, ਜਿਹੜੇ ਕਿ ਲੋਕ ਚਾਹੁੰਦੇ ਆ ਕਿ ਜੀ ਸਾਨੂੰ ਰਸਤਾ ਦਿਓ।
ਹੂੰ ਹੂੰ
ਹੁਣ ਘੱਗਰ ਦਾ ਮੀਂਹ ਆ ਗਿਆ, ਘੱਗਰ ਨੇ ਸਾਡੇ ਛੋਟੇ ਛੋਟੇ ਬਣਾਏ ਪੁਲ ਤੋੜ ਦੇਣੇ ਆ, ਸਾਨੂੰ ਅੰਬਾਲੇ ਤੱਕ ਜਾਣ ਵਾਸਤੇ ਬੜਾ ਮੁਸ਼ਕਲ ਹੋਣੇ ਆ। ਕਰਨੈਲ ਸਿੰਘ ਨੇ ਤਾਂ ਇਹ ਵੀ ਘੱਗਰ ਸਰਾਏ ਦੇ ਬੰਦੇ ਨੇ ਇਹ ਵੀ ਐਲਾਨ ਕਰਤਾ ਸੀਗਾ ਜੀ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਮੇਰੇ ਖਿਆਲ 'ਚ, ਬਈ ਅਸੀਂ ਜ਼ਬਰਦਸਤੀ ਆ ਕੇ ਹੁਣ ਮੋਰਚਾ ਉਠਾਵਾਂਗੇ ਤੁਹਾਡਾ, ਇਹ ਗਲਤ ਹੈ। ਕੱਲ੍ਹ ਰੁਲਦੂ ਸਿੰਘ ਮਾਨਸਾ ਨੇ ਕਿਹਾ ਸੀਗਾ ਕਿ ਭਾਈ ਉਹਨੂੰ ਚੱਕ ਲਓ, ਇੱਕ ਪਾਸੇ ਤੋਂ ਛੱਡ ਦਿਓ ਲਾਂਘਾ, ਅਸੀਂ ਵੀ ਛੱਡਿਆ ਸੀਗਾ ਦਿੱਲੀ। Gurnam Singh Charuni ਵੀ ਕੱਲ੍ਹ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਇਕੱਠੇ ਹੋ ਕੇ ਸੰਘਰਸ਼ ਲੜੀਏ, ਇਕੱਲਿਆਂ ਨਾਲ ਸੰਘਰਸ਼ ਲੜਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਇਕੱਲੇ ਬਹਿ ਗਏ ਹੋ ਸੰਘਰਸ਼ ਲੜਨ ਵਾਸਤੇ, ਇਕੱਲਾ ਸੰਘਰਸ਼ ਜਿੱਤੇ ਨਹੀਂ ਜਾਂਦੇ ਹੁੰਦੇ। ਸਮੂਹਿਕਤਾ ਦੇ ਵਿੱਚ ਸੰਘਰਸ਼ ਜਿੱਤਣ ਦੀ ਇੱਕ ਵੱਡੀ ਦਮ ਹੁੰਦਾ ਜੇ ਸਮੂਹਿਕ ਤੌਰ ਤੇ ਸੰਘਰਸ਼ ਲੜਦੇ ਹਾਂ ਆਪਾਂ। ਅਸੀਂ ਕਹਿੰਦਾ ਗਏ ਸੀਗੇ ਉੱਥੇ, ਰਾਜੇਵਾਲ ਸਾਹਿਬ ਮੰਨ ਗਏ ਸੀਗੇ, ਅਸੀਂ ਕਿਹਾ ਸੀਗਾ ਕਿ ਤੁਸੀਂ ਸਾਨੂੰ ਆਪਾਂ ਇਕੱਠੇ ਹੋ ਕੇ, ਕਹਿੰਦੇ ਵੀ ਨਹੀਂ ਤੁਸੀਂ ਜਾਓ, ਇਹਨਾਂ ਨੇ ਤੁਹਾਨੂੰ ਜਵਾਬ ਦਿੱਤਾ। ਕਹਿੰਦੇ ਤੁਸੀਂ ਰਾਜਨੀਤੀ ਕਰਦੇ ਹੋ। ਉਹ ਕਹਿੰਦੇ ਰਾਜਨੀਤੀ ਭਾਰਤ ਵਿੱਚ ਰਾਜਨੀਤੀ ਕਰਨਾ ਕੋਈ ਪਾਪ ਹੈ? ਰਾਜਨੀਤੀ ਸਾਰੇ ਭਾਰਤ ਦਾ ਦੇਸ਼ ਚੱਲ ਰਾਜਨੀਤੀ ਤੇ ਚੱਲ ਰਿਹਾ। ਜਿਹੜਾ ਬੰਦਾ ਵੋਟ ਪਾਉਂਦਾ ਨਾ ਜੀ ਭਾਰਤ ਵਿੱਚ, ਉਹ ਰਾਜਨੀਤੀ ਆ, ਰਾਜਨੀਤਿਕ ਬੰਦਾ ਉਹ। ਲੋਕਤੰਤਰ ਸਾਡਾ ਹੈ ਹੀ ਰਾਜਨੀਤਿਕ ਸਿਸਟਮ, ਡੈਮੋਕ੍ਰੇਸੀ ਹੈ। ਇੱਥੇ ਥੋੜ੍ਹਾ ਕੋਈ ਸੰਦੂਕੜੇ ਵਿੱਚੋਂ ਨਿਕਲਦਾ, ਕੋਈ ਸੰਦੂਕੜੇ ਨਿਕਲਦੇ ਸਾਰੇ ਰਾਜੇ, ਥੋੜ੍ਹਾ ਵੀ ਕੋਈ ਰਾਜੇ ਦਾ ਪੁੱਤ ਰਾਜਾ ਰਾਜਾ ਬਣੇਗਾ।
ਐਂ ਥੋੜਾ ਇੱਥੇ ਜੇ ਇੱਕ ਕਥਿਤ ਤੌਰ ਤੇ ਮੋਦੀ ਜੀ ਕਹਿੰਦੇ ਆ ਨਾ ਚਾਹ ਵੇਚਣ ਵਾਲਾ, ਜੇ ਇੱਕ ਚਾਹ ਵੇਚਣ ਵਾਲਾ ਵੇਚਣ ਵਾਲੇ ਦਾ ਪੁੱਤ, ਉਹਦਾ ਬਾਪ ਚਾਹ ਵੇਚਦਾ ਸੀ ਮੋਦੀ ਜੀ ਦਾ, ਜੇ ਚਾਹ ਵੇਚਣ ਵਾਲੇ ਦਾ ਪੁੱਤ ਪ੍ਰਧਾਨ ਮੰਤਰੀ ਬਣ ਸਕਦਾ ਤਾਂ ਮਤਲਬ ਕੁਝ ਵੀ ਹੋ ਸਕਦਾ। ਇਹ ਲੋਕਤੰਤਰ ਦੀ ਖੂਬਸੂਰਤੀ ਆ, ਰਾਜਨੀਤੀ ਦੀ ਖੂਬਸੂਰਤੀ ਆ ਇਹ। ਉਹ ਕਹਿੰਦਾ ਰਾਜਨੀਤੀ ਕੋਈ ਪਾਪ ਥੋੜਾ ਹੈਗੀ ਆ, ਬਸ ਸਾਨੂੰ ਰਾਜਨੀਤੀ ਕਰਨ ਤੋਂ ਰੋਕਦੇ ਆ। ਉਹ ਕਹਿੰਦਾ ਕੱਲ ਇਹ ਕਹਿੰਦੇ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਕਹਿੰਦੇ ਅਸੀਂ ਨਹੀਂ ਭਾਈ ਥੋੜਾ ਸਮਰਥਨ ਲੈਂਦੇ, ਅਸੀਂ ਤਾਂ ਇਹ ਤੁਸੀਂ ਰਾਜਨੀਤੀ ਕਰਦੇ ਹੋ, ਚਲੋ ਕਹਿੰਦਾ ਸਾਡੀ ਇਹ ਤਮੰਨਾ ਕਿ ਉਹਨਾਂ ਨੂੰ ਛੱਡਣਾ ਚਾਹੀਦਾ ਰਸਤਾ।
ਜੀ। ਹੂੰ।
ਜੇ ਅਸੀਂ ਹੁੰਦੇ ਨਾ ਵਿੱਚ, ਕਹਿੰਦਾ ਮੋਰਚਾ ਸੰਭੂ ਨਾ ਲੱਗਦਾ, ਮੋਰਚਾ ਦਿੱਲੀ ਲੱਗਦਾ ਜੇ ਸਾਡੀ ਵਿੱਚ ਸ਼ਮੂਲੀਅਤ ਹੁੰਦੀ।
ਜੀ,
ਉਹ ਵੀ ਲੋਕਾਂ ਦੇ ਸੰਗ ਲੋਕਾਂ ਦੇ ਪੱਖ ਵਿੱਚ ਖੜ ਗਿਆ ਗੁਰਨਾਮ ਚੜੂਨੀ। ਉਹ ਕਹਿੰਦੇ ਆ ਕਿ ਲੋਕਾਂ ਨੂੰ ਰਸਤਾ ਛੱਡਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।